ਵਾਹਿਗੁਰੂ ਸਾਹਿਬ ਜੀ। ਮਹੱਲਾ ਚੌਥਾ। ਘਰ ਛੇਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦ। ਨੀਚ ਜਾਤ ਹਰ ਜਪਤਿਆ, ਉਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਘਰ ਜਿਸ ਜਾਏ। ਨੀਚ ਜਾਤ ਹਰ ਜਪਤਿਆ, ਉਤਮ ਪਦਵੀ ਪਾਏ। ਪੁੱਛੋ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਘਰ ਜਿਸ ਜਾਏ। ਹਰ ਕੀ ਅਕਥ ਕਥਾ ਸੁਨੋ ਜਨ ਭਾਈ, ਜਿਤ ਸਹਸਾ ਦੂਖ ਭੂਖ ਸਭ ਲਹਿ ਜਾਏ। ਰਹਾਉ। ਰਵਿਦਾਸ ਚਮਾਰ ਕਰੈ, ਹਰ ਕੀਰਤ ਇਕ ਗਾਏ। ਪਤਿਤ ਜਾਤ ਉਤਮ ਭਇਆ, ਚਾਰ ਵਰਨ ਪਏ ਪਗ ਆਏ। ਨਾਮ ਦੇ ਪ੍ਰੀਤ ਲਗੀ ਹਰ ਸੇਤੀ, ਲੋਕ ਛੀਪਾ ਕਹਿ ਬੁਲਾਏ। ਖੱਤਰੀ ਬ੍ਰਾਹਮਣ ਪਿੱਠ ਦੇ ਛੋਡੇ, ਹਰ ਨਾਮ ਦਿਓ ਲਿਆ ਮੁਖ ਲਾਏ। ਜਿਤਨੇ ਭਗਤ ਹਰ ਸੇਵਕਾ, ਮੁਖ ਅਠ ਸਠ ਤੀਰਥ ਤਿਨ ਤਿਲਕ ਕਢਾਏ। ਜਨ ਨਾਨਕ ਤਿਨ ਕੋ ਅਨਦਿਨ ਪਰਸੈ, ਜੇ ਕਿਰਪਾ ਕਰੇ ਹਰ ਰਾਏ। ਜਿਤਨੇ ਭਗਤ ਹਰ ਸੇਵਕਾ, ਮੁਖ ਅਠ ਸਠ ਤੀਰਥ ਤਿਨ ਤਿਲਕ ਕਢਾਏ। ਜਨ ਨਾਨਕ ਤਿਨ ਕੋ ਅਨਦਿਨ ਪਰਸੈ, ਜੇ ਕਿਰਪਾ ਕਰੇ ਹਰਿ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਹਨ ਅੱਜ ਦੇ ਪਵਿੱਤਰ ਹੁਕਮਨਾਮੇ ਜੋ sri darbar sahib amritsar ਤੋਂ ਆਏ ਹਨ। ਧੰਨ ਧੰਨ ਸਾਹਿਬ sri ਗੁਰੂ ਰਾਮਦਾਸ ਜੀ ਜੀ ਦੇ ਸੂਹੀ ਰਾਗ ਦੇ ਵਿੱਚ ਉਚਾਰਨ ਕੀਤੇ ਹੋਏ ਹਨ। ਗੁਰੂ ਸਾਹਿਬ ਜੀ ਦੇ ਹਨ, ਹੇ ਸੱਜਣੋ, ਪਰਮਾਤਮਾ ਦੀ ਅਚਰਜ ਸਿਫਤ ਸਲਾਹ ਸੁਣਿਆ ਕਰੋ, ਜਿਸ ਦੀ ਹਰੇਕ ਕਿਸਮ ਦਾ ਸਹਿਮ, ਹਰੇਕ ਦੁੱਖ ਦੂਰ ਹੋ ਜਾਂਦਾ ਹੈ, ਮਾਇਆ ਦੀ ਭੁੱਖ ਮਿਟ ਜਾਂਦੀ ਹੈ। ਠਹਿਰਾਓ। ਹੇ ਭਾਈ, ਨੀਵੀਂ ਜਾਤ ਵਾਲਾ ਮਨੁੱਖ ਵੀ ਨਾਮ ਜਪਣ ਨਾਲ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦਾ ਹੈ। ਜੇ ਯਕੀਨ ਨਹੀਂ ਆਉਂਦਾ ਤਾਂ ਕਿਸੇ ਪਾਸੋਂ ਦਾਸੀ ਦੇ ਪੁੱਤਰ ਬਿਦਰ ਦੀ ਗੱਲ ਪੁੱਛ ਲਓ। ਉਸ ਬਿਦਰ ਦੇ ਘਰ ਵਿੱਚ ਕ੍ਰਿਸ਼ਨ ਜੀ ਜਾ ਕੇ ਠਹਿਰੇ ਸਨ। ਹੇ ਭਾਈ, ਭਗਤ ਰਵਿਦਾਸ ਜਾਤ ਦਾ ਭਾਵੇਂ ਚਮਾਰ, ਉਹ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਸੀ। ਉਹ ਹਰ ਵੇਲੇ ਪ੍ਰਭੂ ਦੀ ਕੀਰਤੀ ਗਾਉਂਦਾ ਰਹਿੰਦਾ ਸੀ। ਨੀਵੀਂ ਜਾਤ ਦਾ ਰਵਿਦਾਸ ਮਹਾਂਪੁਰਖ ਬਣ ਗਿਆ। ਚੌਹਾਂ ਵਰਨਾਂ ਦੇ ਮਨੁੱਖ ਉਸ ਦੇ ਪੈਰੀਂ ਆ ਕੇ ਲੱਗ ਪਏ। ਹੇ ਭਾਈ, ਭਗਤ ਨਾਮਦੇਵ ਦੀ ਪਰਮਾਤਮਾ ਨਾਲ ਪ੍ਰੀਤ ਬਣ ਗਈ। ਜਗਤ ਉਸ ਨੂੰ ਛੀਂਬਾ ਕਹਿ ਕੇ ਸੱਦਿਆ ਕਰਦਾ ਸੀ। ਪਰਮਾਤਮਾ ਨੇ ਖੱਤਰੀਆਂ ਬ੍ਰਾਹਮਣਾਂ ਨੂੰ ਪਿੱਠ ਦੇ ਦਿੱਤੀ ਤੇ ਨਾਮਦੇਵ ਮੱਥੇ ਲਾਇਆ ਸੀ। ਹੇ ਭਾਈ, ਪਰਮਾਤਮਾ ਜਿਤਨੇ ਵੀ ਭਗਤ ਹਨ, ਸੇਵਕ ਹਨ, ਉਹਨਾਂ ਦੇ ਮੱਥੇ ਉੱਤੇ ਅਠਾਹਠ ਤੀਰਥ ਤਿਲਕ ਲਾਉਂਦੇ ਹਨ। ਸਾਰੇ ਹੀ ਤੀਰਥ ਵੀ ਉਹਨਾਂ ਦਾ ਆਦਰ ਮਾਣ ਕਰਦੇ ਹਨ। ਹੇ ਭਾਈ, ਜੇ ਪ੍ਰਭੂ ਪਾਤਸ਼ਾਹ ਮਿਹਰ ਕਰੇ ਤਾਂ ਦਾਸ ਨਾਨਕ ਹਰ ਵੇਲੇ ਉਹਨਾਂ ਭਗਤਾਂ ਸੇਵਕਾਂ ਦੇ ਚਰਨ ਛੋਹੰਦਾ ਰਹੇ। ਨੋਟ ਕਰਨ ਵਾਲੇ ਘਰ ਦੋ ਦੂਜੇ ਦੇ ਸ਼ਬਦਾਂ ਦਾ ਸੰਗ੍ਰਹਿ ਖਤਮ ਹੋ ਗਿਆ ਇੱਥੇ। ਤਾਂ ਘਰ ਛੇਵੇਂ ਦੇ ਸੰਗ੍ਰਹਿ ਦਾ ਅੱਠ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। This is today's Hukamnama from Sri Darbar Sahib Amritsar, uttered by our fourth Guru, Guru Ram Das Ji, under heading Suhi, Fourth Mahal, Sixth House, One Universal Creator God by the grace of the True Guru.
When someone of low social class chants the Lord's name, he obtains the state of highest dignity. Go and ask Bidar, the son of a maid. Krishna himself stayed in the house. Listen, O humble siblings of destiny, to the unspoken speech of the Lord. It removes all anxiety, pain, and hunger. Pause. Ravidas, the leather worker, praised the Lord and sang the kirtan of his praises each and every instant. Although he was of low social status, he was exalted and elevated, and people of all four castes came the <clears throat> and uh, bowed at his feet. Namdev loved the Lord. The people called him a dyer. The Lord turned his back on the high class Kshatriyas and Brahmins and showed his face to Namdev. All of the devotees and servants of the Lord have the tilak, the ceremonial mark, applied to their foreheads at the sixty-eight sacred shrines of pilgrimage. Servant <clears throat> Nanak shall touch their feet right and and night and day if the Lord the King grants his grace. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।